ਹਾਂ ਬਾਈ, ਕਿਵੇਂ? ਉਹ ਬਾਈ, ਇਹ ਤਾਂ ਹੈ ਹੀ ਨਹੀਂ ਘਰੇ।
ਕਿੱਧਰ ਗਏ ਨੇ ਬਈ? ਇਹ ਪਾਰਸਲ ਸੀ ਯਾਰ ਇਹਨਾਂ ਦਾ।
ਉਹ ਇਹ ਤਾਂ ਬਾਈ ਦੋ ਤਿੰਨ ਦਿਨ ਹੋ ਗਏ ਵਿਆਹ ਗਏ ਹੋਏ ਨੇ।
ਅੱਛਾ ਯਾਰ ਬਈ, ਯਾਰ ਇੱਕ ਮੀਂਹ ਆਈ ਜਾਂਦਾ ਯਾਰ, ਤੂੰ ਫੜ ਲੈ ਯਾਰ ਪਾਰਸਲ ਬਾਈ, ਦੇ ਦੀ ਇਹਨਾਂ ਨੂੰ।
ਬਾਈ ਯਾਰ, ਮੈਂ ਕਿਵੇਂ ਫੜੂੰਗਾ ਪਾਰਸਲ ਇਹਨਾਂ ਦਾ ਯਾਰ?
ਉਹ ਯਾਰ ਬਾਈ, ਹੁਣ ਮੈਂ ਦੁਬਾਰੇ ਕਿੱਧਰ ਆਉਂਂ ਯਾਰ, ਇੱਕ ਮੀਂਹ ਆਈ ਜਾਂਦਾ ਬਾਈ ਬਣ ਕੇ, ਤੂੰ ਰੱਖ ਲੈ ਯਾਰ, ਫੜਾ ਦੀ ਉਹਨਾਂ ਨੂੰ, ਗੁਆਂਢੀ ਦੇ ਗਏ ਯਾਰ ਤੇਰੇ।
ਮੈਂ ਭਰਾਵਾ ਕਿਵੇਂ ਰੱਖ ਲਾਂ? ਮੈਂ ਨਹੀਂ ਰੱਖ ਸਕਦਾ ਕਿਸੇ ਦੀ ਚੀਜ਼।
ਉਹ ਯਾਰ ਕਿਉਂ ਕਰਦਾ ਬਾਈ ਬਣ ਕੇ ਯਾਰ, ਮਿੰਨਤ ਵਾਲੀ ਗੱਲ ਹੀ ਆ ਯਾਰ, ਤੂੰ ਰੱਖ ਲੈ ਯਾਰ, ਜਦੋਂ ਆ ਕੇ ਫੜਾ ਦੀ ਯਾਰ। ਮੈਂ ਫੋਨ ਫੋਨ ਤੇ ਗੱਲ ਕਰਾ ਦਿੰਦਾ ਮੈਂ ਤੇਰੀ।
ਉਹ ਬਾਈ ਕਿੰਨੇ ਕ ਪੈਸਿਆਂ ਦਾ ਇਹ ਬਾਈ ਪਾਰਸਲ? ਚੱਲ ਫੋਨ ਤੇ ਤਾਂ ਕਰਾ ਦੀ, ਪਹਿਲਾਂ ਮੈਨੂੰ ਐ ਦੱਸ ਪਾਰਸਲ ਕਿੰਨੇ ਕ ਪੈਸਿਆਂ ਦਾ ਇਹ?
ਇਹ ਬਾਈ ਅਠਾਈ ਸੌ ਰੁਪਏ ਦਾ ਬਾਈ।
ਅਠਾਈ ਸੌ ਦਾ ਯਾਰ?
ਹਾਂ, ਗੱਲ ਕਰ ਲੈ ਲੈ ਬਾਈ ਗੱਲ, ਇਹਨਾਂ ਦਾ ਨੰਬਰ ਹੈਗਾ ਸੀ ਮੇਰੇ ਕੋਲੇ।
ਯਾਰ ਇਹਨਾਂ ਨਾਲ ਗੱਲ ਕਾਦੀ ਕਰਨੀ ਆ ਯਾਰ, ਇਹ ਘਰੇ ਤਾਂ ਖੜਦੇ ਨਹੀਂ ਕਦੀ, ਸਬੱਬੀ ਮਿਲਦੇ ਇਹਨਾਂ ਦਾ, ਕਰਮਾਂ ਨਾਲ ਆ ਇਹਦਾ, ਜਿੰਦਾ ਲੱਗੇ ਹੀ ਹੁੰਦਾ ਇਹਨਾਂ ਦਾ ਤਾਂ।
ਹੈਲੋ, ਹਾਂਜੀ ਬਾਈ, ਪਾਰਸਲ ਸੀ ਆਪਣਾ, ਮੈਂ ਗੇਟ ਅੱਗੇ ਖੜਿਆ ਸੀਗਾ। ਹਾਂਜੀ, ਆਪਣੇ ਗੁਆਂਢੀ ਮੁੰਡਾ ਖੜਿਆ ਸੀ ਬਾਹਰ ਚ, ਗੱਲ ਕਰ ਲੈਂਦੇ ਜੀ ਉਹਨਾਂ ਨਾਲ। ਹਾਂਜੀ ਹਾਂਜੀ, ਅਠਾਈ ਸੌ, ਹਾਂਜੀ ਹਾਂਜੀ, ਲਓ ਜੀ ਗੱਲ ਕਰ ਲਓ ਉਹਨਾਂ ਨਾਲ। ਆ ਲਓ ਜੀ, ਗੱਲ ਕਰਿਓ ਬਾਈ।
ਹੈਲੋ, ਹਾਂ ਬਾਈ। ਉਹ ਬਾਈ ਯਾਰ, ਮੇਰੇ ਕੋਲ ਕਿੱਥੇ ਆ ਪੈਸੇ ਯਾਰ, ਮੈਂ ਤਾਂ ਹਜੇ ਬਿਜਲੀ ਦਾ ਬਿੱਲ ਭਰਨਾ ਯਾਰ। ਹੋਰ ਯਾਰ, ਉਹ ਇੰਨੇ ਪੈਸੇ ਭਰਾਵਾ ਮੇਰੇ ਕੋਲ ਹੀ ਨਹੀਂ ਹੈਗੇ।
ਬਾਈ ਬਣ ਕੇ ਯਾਰ ਜਲਦੀ ਕਰੋ ਯਾਰ, ਮੀਂਹ ਆਈ ਜਾਂਦਾ ਯਾਰ ਬਾਈ ਯਾਰ।
ਉਹ ਮੀਂਹ ਤਾਂ ਆਈ ਜਾਂਦਾ ਬਾਈ, ਪੈਸੇ ਨਹੀਂ ਹੈਗੇ ਯਾਰ ਮੇਰੇ ਕੋਲ, ਮੈਂ ਕੀ ਕਰਾਂ?
ਮੈਂ ਵੀ ਜਾ ਯਾਰ ਗੱਲ ਹੋ ਤਾਂ ਗਈ ਵੀਰੇ ਤੇਰੀ ਯਾਰ, ਤੂੰ ਯਾਰ ਫੜ ਲਈ ਯਾਰ ਗੁਆਂਢੀਆਂ ਤੋਂ, ਕਿੱਡੀ ਗੱਲ ਆ ਯਾਰ ਪੈਸੇ ਨਹੀਂ ਬਾਈ।
ਤੂੰ ਜ਼ਿਆਦਾ ਘੱਟ ਲੈ ਜਾ ਭਰਾਵਾ, ਇੰਨੇ ਦਾ ਪੈਸੇ ਹੈ ਨਹੀਂ ਮੇਰੇ।
ਵੀਰੇ ਮੈਂ ਹੁਣ ਇਹ ਕਿਹੜਾ ਆਪਣੀ ਆਪਦੀ ਚੀਜ਼ ਹੁੰਦੀ ਯਾਰ, ਇਹ ਤਾਂ ਯਾਰ ਆਨਲਾਈਨ ਸਾਨੂੰ ਤਾਂ ਯਾਰ ਇਹ ਚੋਂ ਇੱਕ ਕਮਿਸ਼ਨ ਹੁੰਦਾ ਯਾਰ ਥੋੜਾ ਬਹੁਤਾ ਯਾਰ।
ਉਹ ਯਾਰ ਆਨਲਾਈਨ ਤਾਂ ਹੈਗਾ ਯਾਰ, ਉਹਨਾਂ ਨੇ ਘਰੇ ਹੀ ਰਹਿਣਾ ਸੀ ਜਦੋਂ ਆਰਡਰ ਕਰਿਆ ਸੀ ਪਾਰਸਲ ਆਊਗਾ।
ਵੀਰ ਬਣ ਕੇ ਯਾਰ ਤੂੰ ਰੱਖ ਲੈ ਯਾਰ, ਐਂ ਕਿਉਂ ਕਰਦਾ ਯਾਰ?
ਚੱਲ ਯਾਰ ਭਰਾਵਾ, ਤੈਨੂੰ ਦੇ ਦੇਣਾ ਪੈਸੇ, ਇੰਨੇ ਹੈ ਹੀ ਨਹੀਂ ਮੇਰੇ ਕੋਲ, ਮੈਂ ਵੀ ਬਿੱਲ ਭਰਨਾ ਯਾਰ। ਕਿੰਨੇ ਪੈਸੇ ਐ?
ਅਠਾਈ ਸੌ ਰੁਪਏ ਦਾ ਬਾਈ।
ਅਠਾਈ ਸੌ ਆ ਯਾਰ।
ਹਾਂ, ਵੈਸੇ ਤਾਂ ਪੰਜ ਰੁਪਏ ਉੱਤੇ ਸੀਗੇ ਅਠਾਈ ਸੌ ਤੋਂ, ਚੱਲ ਕੋਈ ਨਹੀਂ ਯਾਰ, ਤੂੰ ਅਠਾਈ ਸੌ ਹੀ ਦੇ ਦੇ ਪੂਰਾ।
ਆ ਲੈ ਭਰਾਵਾ, ਮੇਰਾ ਬਿੱਲ ਭਰਨ ਨੂੰ ਰੱਖਿਆ ਸੀ ਬਿਜਲੀ ਦੇ ਨੂੰ, ਤੂੰ ਲੈ ਜਾ।
ਕਿੰਨੇ ਇਹ ਵੀਰੇ?
ਇਹਦਾ ਬਾਈ ਤਿੰਨ ਹਜ਼ਾਰ ਆ ਯਾਰ।
ਅੱਛਾ ਤਿੰਨ, ਲੈ ਵੀਰੇ ਦੋ ਸੌ ਦਾ ਕੱਢ ਲਓ ਤੁਸੀਂ। ਲੈ ਬਾਈ, ਠੀਕ ਹੈ ਵੀਰੇ, ਧੰਨਵਾਦ। ਆ ਚੱਕ ਲਓ ਵੀਰੇ ਪਾਰਸਲ, ਜਲਦੀ ਚੱਕ ਬਾਈ ਮੜਾ ਯਾਰ, ਮੈਂ ਜਾਣਾ ਅੱਗੇ ਯਾਰ, ਮੀਂਹ ਆਈ ਜਾਂਦਾ ਵੀਰੇ।
ਚੱਲ ਬਾਈ ਠੀਕ ਆ ਯਾਰ।
ਠੀਕ ਹੈ ਵੀਰੇ।
ਲੈ ਉਹ ਆ ਗਿਆ ਯਾਰ, ਇਹਦਾ ਪਾਰਸਲ ਜਿਹਾ ਫੜਾਈ ਦੇਈਏ। ਉਹ ਬਾਈ ਆ ਗਿਆ ਤੂੰ?
ਹਾਂ ਬਾਈ।
ਉਹ ਬਾਈ ਯਾਰ, ਤੇਰਾ ਪਾਰਸਲ ਫੜਾ ਕੇ ਗਿਆ ਯਾਰ, ਤੂੰ ਆਰਡਰ ਦਿੱਤਾ ਹੋਊ।
ਪਾਰਸਲ ਯਾਰ?
ਹਾਂ।
ਮੈਂ ਤਾਂ ਯਾਰ ਕੋਈ ਪਾਰਸਲ ਮੰਗਾਇਆ ਨਹੀਂ ਬਈ ਯਾਰ।
ਮੰਗਾਇਆ ਕਿਉਂ ਨਹੀਂ ਬਾਈ ਯਾਰ, ਤੇਰੇ ਨਾਲ ਗੱਲ ਤਾਂ ਹੋਈ ਆ ਯਾਰ।
ਨਾ ਯਾਰ, ਮੈਂ ਤਾਂ ਵਿਆਹ ਗਏ ਹੋਏ ਤੀ ਯਾਰ, ਅਸੀਂ ਤਾਂ ਮੈਂ ਤਾਂ ਮੈਸਾਂ ਕਰਕੇ ਆਇਆ ਹਾਂ ਮੁੜ ਕੇ ਯਾਰ। ਮੈਂ ਕਿਹਾ ਚੱਲ
ਉਹ ਯਾਰ ਤੇਰੇ ਨਾਲ ਫੋਨ ਤੇ ਉਹਨੇ ਗੱਲ ਤਾਂ ਕਰਾਈ ਆ, ਉਹ ਕਹਿੰਦਾ ਬਾਈ ਲੈ ਫੋਨ ਤੇ ਗੱਲ ਕਰ ਲਾ, ਤਾਂ ਕਿਹਾ ਤਾਂ ਹੈਗਾ, ਕਹਿੰਦਾ ਪੈਸੇ ਦੇ ਦੇ।
ਮੈਂ ਜਦੋਂ ਮੰਗਾਇਆ ਹੀ ਨਹੀਂ ਯਾਰ, ਮੈਂ ਤੈਨੂੰ ਕਦੋਂ ਕਿਹੜੇ ਵੇਲੇ ਕਹਤਾ ਵੀ ਪੈਸੇ ਦੇ ਦੇ?
ਬਾਈ ਯਾਰ ਤੈਂ ਕਿਹਾ ਹੈਗਾ ਮੈਨੂੰ, ਕਹਿੰਦਾ ਬਾਈ ਐਂ ਕਰ, ਇਹਨੂੰ ਅਠਾਈ ਸੌ ਰੁਪਿਆ ਦੇ ਦੇ, ਕਹਿੰਦਾ ਮੈਂ ਤੈਨੂੰ ਆ ਕੇ ਦੇ ਦਾਂਗਾ।
ਹਾਏ, ਲੈਣਾ ਨਾ ਦੇਣਾ ਯਾਰ, ਮੈਂ ਤਾਂ ਮੰਗਾਈ ਨਹੀਂ ਜਦੋਂ ਭਲਿਆ ਮਾਨਸਾ ਪਾਰਸਲ ਆ, ਮੈਂ ਅਠਾਈ ਸੌ ਰੁਪਏ ਤੇਥੋਂ ਕਾਹਦਾ ਦਵਾਤਾ?
ਬਾਈ ਮੈਨੂੰ ਨਹੀਂ ਪਤਾ ਯਾਰ, ਉਹ ਫੜਾ ਕੇ ਗਿਆ ਗਾ, ਉਹ ਉਹ ਕਾਲੀ ਕਰੀ ਜਾਂਦਾ, ਕਹਿੰਦਾ ਮੀਂਹ ਪਈ ਜਾਂਦਾ ਬਾਈ ਛੇਤੀ ਹੁੰਦਾ, ਮੇਰਾ ਖਹਿੜਾ ਨਹੀਂ ਛੱਡਿਆ ਯਾਰ।
ਨਾ ਯਾਰ, ਮੈਂ ਨਹੀਂ ਮੰਗਾਇਆ, ਤੇਰਾ ਹੀ ਨਾ ਹੋਵੇ ਕੋਈ ਇਹ।
ਮੇਰਾ ਕਾਹਨੂੰ ਆ ਯਾਰ, ਇਹ ਤੇ ਕੋਈ ਕੀਮਤੀ ਸਮਾਨ ਹੋਊਗਾ ਤੁਹਾਡਾ, ਦੇਖ ਲਓ।
ਨਾ ਨਾ ਨਾ, ਮੈਂ ਨਹੀਂ ਮੰਗਾਇਆ, ਤੂੰ ਆਪਦਾ ਲੈ ਜਾ ਬਾਈ ਯਾਰ।
ਉਹ ਬਾਈ ਯਾਰ, ਮੈਂ ਤਾਂ ਬਿੱਲ ਭਰਨਾ ਸੀ, ਉਹ ਅਠਾਈ ਸੌ ਰੁਪਿਆ ਮੇਰੇ ਕੋਲ ਸੀ, ਉਹ ਉਹਨੂੰ ਦੇਤਾ ਯਾਰ ਮੈਂ।
ਉਹ ਫਿਰ ਅਠਾਈ ਸੌ ਦਾ ਸਮਾਨ ਤਾਂ ਹੋਊਗਾ ਹੀ ਭਲਿਆ ਮਾਨਸਾ, ਤੂੰ ਰੱਖ ਲੈ ਯਾਰ।
ਹੁਣ ਆਪਾਂ ਕਿਹੜਾ ਖੋਲ ਕੇ ਦੇਖਿਆ ਯਾਰ, ਇਹ ਕੀ ਪਤਾ ਵੱਧ ਹੋਵੇ ਯਾਰ, ਤੂੰ ਦੇਖ ਲਾ ਆਪਦਾ।
ਨਾ, ਮੈਂ ਤਾਂ ਲੈਣੀ ਨਹੀਂ ਜਦੋਂ, ਤੂੰ ਆਪਦਾ ਦੇਖ ਲੈ ਯਾਰ ਬਈ ਆਪਦਾ।
ਬਾਈ ਯਾਰ, ਪਾਰਸਲ ਦਾ ਤੇਰੇ ਨਾਲ ਤਾਂ ਤੈਨੂੰ ਹੀ ਫੜਦਾ ਫੋਨ, ਮੈਂ ਥੋੜ੍ਹੀ ਰੱਖਣਾ ਯਾਰ।
ਉਹ ਮੇਰਾ ਦੱਸ ਕਿੱਥੇ ਨਾਂ ਲਿਖਿਆ ਯਾਰ ਇਹ ਤੇ? ਹੁਣ ਖਬਰ ਆ ਯਾਰ ਕਿਹਦਾ ਪਾਰਸਲ ਹੈ, ਤੇਰੇ ਹੀ ਨਾ ਮੰਗਾਇਆ ਹੋਵੇ ਕਿਸੇ ਦੇ।
ਉਹ ਯਾਰ ਭਰਾਵਾ, ਸਾਡੇ ਤਾਂ ਕਿਸੇ ਨੇ ਮੰਗਾਏ ਨੇ ਤਾਂ ਆਰਡਰ ਹੀ ਨਹੀਂ ਕਰਿਆ ਕਦੇ।
ਉਹ ਯਾਰ, ਮੈਂ ਨਹੀਂ ਮੰਗਾਇਆ ਬਈ, ਆਪਦਾ ਤੂੰ ਲੈ ਜਾ ਯਾਰ। ਬਿੱਲ ਵਾਲੇ ਪੈਸੇ ਫਿਰ ਉਹਨੂੰ ਕਾਹਨੂੰ ਦਿੱਤੇ ਤੇ?
ਉਹ ਬਿੱਲ ਵਾਲੇ ਜਦੋਂ ਤੈਂ ਫੋਨ ਕਰਤਾ ਯਾਰ ਵੀ ਦੇ ਦੇ।
ਮੇਰੇ ਭਲਿਆ ਮਾਨਸਾ, ਆਪਾਂ ਗਮਾਂਡੀਆਂ, ਤੈਨੂੰ ਮੇਰੀ ਬਾਜ ਨਹੀਂ ਸਿਆਣ ਆਈ?
ਉਹ ਬਾਜ ਤੇਰੇ ਵਰਗੀ ਬਾਜ ਹੀ ਲੱਗੀ ਮੈਨੂੰ।
ਮੇਰੇ ਵਰਗੀ ਬਾਜ ਤੇ ਤੈਨੂੰ ਲੱਗੀ ਕਹਿਣਾ ਫਿਰ, ਜੇ ਹੋਈ ਤਾਂ ਤੀ ਮੇਰੇ ਵਰਗੀ ਬਾਜ।
ਉਹ ਜਮਾ ਉਵੇਂ ਸੇਮ ਹੀ ਸੀਗੀ ਯਾਰ, ਤੂੰ ਰੋਜ਼ ਤਾਂ ਮੇਰੇ ਨਾਲ ਗੱਲਾਂ ਕਰਦਾ ਯਾਰ, ਇਹੀ ਬਾਤ ਸੀ ਤੇਰੇ ਵਾਲੀ ਯਾਰ।
ਓਏ ਮੈਂ ਨਹੀਂ ਮੰਗਾਇਆ ਯਾਰ, ਤੂੰ ਖੋਲ ਕੇ ਦੇਖ ਇਹ ਚ ਕੀ ਆ, ਉਹਨੇ ਦਾ ਤੇਰਾ ਵਿਕੀ ਜਾਊ ਫਿਰ। ਇਹ ਅਠਾਈ ਸੌ ਦਿੱਤਾ ਤੈਂ?
ਹੋਰ ਅਠਾਈ ਸੌ ਦਿੱਤਾ ਮੈਂ ਤਾਂ ਭਰਾਵਾ।
ਭਰ ਕੇ ਫਿਰ ਇਹ ਉਹਨੇ ਦਾ ਤੇਰਾ ਸਮਾਨ ਹੋਊਗਾ ਕੋਈ ਨਹੀਂ, ਰੱਖ ਲੈ। ਉਹਨੇ ਕਿਹੜਾ ਦਾ ਸਮਾਨ ਹੋਊਗੀ ਆਪਦਾ ਤੇਰਾ ਅਠਾਈ ਸੌ ਦਾ ਯਾਰ, ਉਹਨਾਂ ਦਾ ਸਮਾਨ ਤੇਰੇ ਕਰਮਾਂ ਵਾਲਾ ਹੋਊਗਾ ਹੀ, ਉਹਨਾਂ ਦਾ ਸਮਾਨ ਆਪਦਾ ਵੇਚਦੀ ਯਾਰ, ਐਡੀ ਕਿੱਡੀ ਕੁ ਗੱਲ ਆ ਫਿਰ ਇਹ।
ਚੱਲ ਦੇਖਦੇ ਆ ਖੋਲ ਕੇ। ਓਏ ਆਹ ਕੀ ਆ ਓਏ ਯਾਰ?
ਕੀ ਕਰ ਗਿਆ ਇਹ?
ਓਹੋ, ਦਿਨ ਦਿਹਾੜੇ ਠੱਗੀ ਵੱਜ ਗਈ ਅੱਜ ਤਾਂ ਆਪਣੇ ਨਾਲ।
ਉਹ ਐਂ
ਅੱਜ ਤੋਂ ਬਾਅਦ ਕਿਸੇ ਦਾ ਪਾਰਸਲ ਨਹੀਂ ਭਰਦੇ।
ਐ ਨਹੀਂ ਸਰਦਾ ਹੁਣ, ਬਿੱਲ ਦਾ ਤਾਂ ਇੰਤਜ਼ਾਮ ਕਰਨੇ ਪਊ ਉਹਦਾ, ਜਾ ਦਿਹਾੜੀ ਦੂੜੀ ਤੇ ਭਾਈ ਸਾਹਿਬ, ਨਾਲੇ ਆਹ ਚੱਕ ਦੇ ਕੂੜਾ ਸਾਡੇ ਬਾਹਰ ਕਿਹੜਾ ਖੜਿਆ ਦੀ।
ਓਹੋ, ਮੇਰਾ ਤਾਂ ਅਠਾਈ ਸੌ ਗਿਆ, ਦਿਨ ਦਿਹਾੜੇ ਠੱਗੀ ਵੱਜ ਗਈ। ਐਦੂ ਬਾਅਦ ਕਿਸੇ ਦਾ ਕੋਰੀਅਰ ਨਹੀਂ ਫੜਦੇ। ਚੱਲ ਮਣਾ, ਜਿਹੜਾ ਹੋਣਾ ਸੀ ਹੋ ਗਿਆ।